ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਮੰਡੌਰ, ਧੰਗੇੜਾ ਤੇ ਲੋਟ ਕਰਕੇ ਜੀ ਹੁਣ ਅਸੀਂ ਬਖਸ਼ੀਵਾਲਾ ਦੀ ਮੰਡੀ ਪਹੁੰਚੇ ਆ। ਆਹ ਵੀ ਦੇਖ ਲਓ ਬਿਲਕੁਲ ਜਿਹੜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਹੁਣ ਬਖਸ਼ੀਵਾਲਾ ਦੀ ਮੰਡੀ ਪਹੁੰਚੇ ਹਾਂ ਜੀ। ਪਹਿਲਾਂ ਅਸੀਂ ਮੰਡੌਰ, ਧੰਗੇੜਾ ਤੇ ਲੋਟ ਕਰਕੇ ਆਏ ਹਾਂ ਔਰ ਬਿਲਕੁਲ ਸੋਨੇ ਵਰਗਾ ਅਨਾਜ ਜਿਹਨੂੰ ਅਸੀਂ ਕਹਿੰਦੇ ਹਾਂ। ਔਰ ਇਸ ਵਾਰੀ ਅੰਨਦਾਤਾ ਵੀ ਖੁਸ਼ ਹੈ, ਦਾਤਾ ਦੀ ਮਿਹਰ ਹੈ। ਔਰ ਅੱਜ ਦਾ ਬੜਾ ਪਵਿੱਤਰ ਦਿਹਾੜਾ ਜੀ, ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦਾ ਪ੍ਰਕਾਸ਼ ਪੁਰਬ ਹੈ ਔਰ ਇਹ ਸਾਰੀ ਧਰਤੀ ਦੇ ਉੱਤੇ ਉਹਨਾਂ ਦੇ ਚਰਨ ਪਏ ਹੋਏ ਆ ਜੀ। ਗੁਰਦੁਆਰਾ ਨਿੰਮ ਸਾਹਿਬ ਤੋਂ ਸ਼ੁਰੂ ਕਰਕੇ ਫਿਰ ਲੰਗ ਦੇ ਵਿੱਚ, ਫਿਰ ਅੱਗੇ ਧੰਗੇੜਾ ਸਾਹਿਬ, ਇਸ ਤਰ੍ਹਾਂ ਸਾਰੇ ਜਿਹੜਾ ਘੋੜਿਆਂ ਵਾਲਾ ਗੁਰਦੁਆਰਾ ਔਰ ਆਪਣੇ ਰੋਹਟਾ ਸਾਹਿਬ ਦਾ ਗੁਰਦੁਆਰਾ। ਸੋ ਇਹ ਮੈਂ ਸਿਰਫ ਜਿਹੜੇ ਹੈਗੇ ਇਸ ਵੇਲੇ ਸਾਰੇ ਜਿਹੜੇ ਮਤਲਬ ਕਿਸਾਨ ਖੁਸ਼ ਹੈ ਜੀ, ਮਜ਼ਦੂਰ ਖੁਸ਼ ਹੈ ਔਰ ਦਾਤਾ ਖੁਸ਼ ਹੈ, ਉਹਦੀ ਮਿਹਰ ਹੈ, ਵਪਾਰੀ ਖੁਸ਼ ਹੈ, ਜਿਹੜੇ ਬੰਦੇ ਚੱਕੀਆਂ ਲਾ ਕੇ ਆਟਾ ਵੇਚਦੇ ਉਹ ਖੁਸ਼ ਹੈ। ਤੇ ਸਭ ਤੋਂ ਜ਼ਿਆਦਾ ਖੁਸ਼ੀ ਹੋਣੀ ਚਾਹੀਦੀ ਹੈ ਜੀ ਕੇਂਦਰ ਦੀ ਸਰਕਾਰ ਨੂੰ, ਜਿਹੜੇ 80 ਕਰੋੜ ਲੋਕਾਂ ਨੂੰ 5-5 ਕਿਲੋ ਅਨਾਜ ਦਿੰਦੇ ਆ ਔਰ ਉਹਨਾਂ ਦੀਆਂ ਅਸੀਸਾਂ ਲੈਂਦੇ ਆ। ਉਹ ਤਾਂ ਹੀ ਮਿਲਣਗੀਆਂ ਅਸੀਸਾਂ ਜੇ ਸਾਡਾ ਜਿਹੜਾ ਅੰਨਦਾਤਾ ਹੈਗਾ ਉਹਦੇ ਇਸ ਜਿਹੜਾ ਸੋਨੇ ਵਰਗਾ ਅਨਾਜ ਹੈ ਇਹਦੀ ਕਦਰ ਪਏਗੀ। ਸੋ ਹੁਣ ਤਾਂ ਉਹਨਾਂ ਨੂੰ ਬੇਨਤੀ ਹੈ ਜੀ, ਜੇ ਦਾਤਾ ਮਿਹਰਬਾਨ ਹੈ ਤੇ ਤੁਸੀਂ ਵੀ ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਜਿਹੜਾ ਪਹਿਲੀ ਪਾਤਸ਼ਾਹੀ ਦੇ ਤੁਸੀਂ ਜਦੋਂ ਉਹਨਾਂ ਦਾ ਸੀਗਾ ਗੁਰਪੁਰਬ, ਉਹਦੇ ਤੇ ਤੁਸੀਂ ਅਨਾਉਂਸ ਕੀਤਾ ਸੀ ਔਰ ਜਿੱਦਣ ਆਪਣੇ ਤੇਗ ਬਹਾਦਰ ਸਾਹਿਬ ਦਾ ਦਿਹਾੜਾ ਸੀਗਾ ਉਸ ਦਿਨ ਤੁਸੀਂ ਉਹਦਾ ਫਾਈਨਲ ਜਿਹੜਾ ਉਹਦਾ ਫੈਸਲਾ ਕੀਤਾ ਸੀਗਾ ਕਿ ਅਸੀਂ ਕਿਸਾਨਾਂ ਨੂੰ MSP ਦੇਵਾਂਗੇ। ਆਪਣਾ ਵਾਅਦਾ ਪੂਰਾ ਕਰ ਦਿਓ ਜੀ, ਸਾਡਾ ਮੰਡੀ ਬੋਰਡ ਦਾ ਪੈਸਾ ਦੇ ਦਿਓ ਔਰ ਸਾਡੇ ਸੜਕਾਂ ਦੇ ਪੈਸਾ ਦੇ ਦਿਓ ਤਾਂ ਕਿ ਅਸੀਂ ਜਿਹੜੀਆਂ ਕਿਸਾਨਾਂ ਵਾਸਤੇ 18 ਫੁੱਟੀਆਂ ਸੜਕਾਂ ਬਣਾ ਸਕੀਏ ਔਰ ਮੰਡੀਆਂ ਦੇ ਫੜ ਪੱਕੇ ਕਰਕੇ ਇੱਥੇ ਵੱਡੇ ਵੱਡੇ ਸ਼ੈੱਡ, ਇਹਨਾਂ ਵਾਸਤੇ ਪੀਣ ਦਾ ਪਾਣੀ ਸਾਰਾ ਬੰਦੋਬਸਤ ਕਰ ਸਕੀਏ। ਮੈਂ ਉਮੀਦ ਕਰਦਾ ਕਿ ਜਦੋਂ ਦਾਤਾ ਵੀ ਖੁਸ਼ ਹੈ ਤੇ ਅੰਨਦਾਤਾ ਵੀ ਖੁਸ਼ ਹੈ ਤੇ ਕੇਂਦਰ ਦੀ ਸਰਕਾਰ ਵੀ ਖੁਸ਼ ਹੋਏਗੀ, ਜਿਨ੍ਹਾਂ ਨੇ ਇਹ ਅਨਾਜ ਵੰਡਣਾ ਲੋਕਾਂ ਨੂੰ, ਤੇ ਉਹ ਕਿਸਾਨਾਂ ਨੂੰ ਇਹਦੀ ਮੰਡੀ ਬੋਰਡ ਦੀ ਫੀਸ ਵੀ ਦੇਣਗੇ ਔਰ ਜਿਹੜਾ ਹੈਗਾ ਰੂਰਲ ਡਿਵੈਲਪਮੈਂਟ ਦਾ ਪੈਸਾ ਵੀ ਦੇਣਗੇ। ਔਰ ਇਸ ਤੋਂ ਅੱਗੇ ਜਾ ਕੇ ਇਹ ਜਿਹੜਾ ਕਿਸਾਨ ਹੈ, ਜੇ ਉਹ ਕਣਕ ਝੋਨੇ ਨਾਲ ਤੁਹਾਡੇ ਗੋਦਾਮ ਭਰ ਸਕਦਾ ਤੇ ਤੁਸੀਂ ਇਹਨਾਂ ਨੂੰ ਇੱਕ ਵਾਰੀ MSP ਦੇ ਕੇ ਦੇਖੋ। ਇਹ ਦਾਲਾਂ ਨਾਲ, ਛੋਲਿਆਂ ਨਾਲ, ਤੁਹਾਡਾ ਆਪਣਾ ਜਿਹੜਾ ਸੋਇਆਬੀਨ ਦੇ ਨਾਲ ਔਰ ਜਿਹੜਾ ਤੇਲ ਹੈ, ਚਾਹੇ ਉਹ ਸਰ੍ਹੋਂ ਦਾ ਤੇਲ ਹੋਵੇ, ਕਾਟਨ ਸੀਡ ਆਇਲ ਹੋਵੇ, ਸੂਰਜਮੁਖੀ ਦਾ ਤੇਲ ਹੋਵੇ, ਉਹਦੇ ਨਾਲ ਵੀ ਤੁਹਾਡੇ ਖਜ਼ਾਨੇ ਭਰਪੂਰ ਕਰ ਦੇਣਗੇ। ਬਟ ਇਹਨਾਂ ਦੀ ਗੱਲ ਮੰਨ ਲਓ। ਤੇ ਮੈਂ ਇਹ ਬੇਨਤੀ ਕਰਦਾ ਜੀ ਕੇਂਦਰ ਸਰਕਾਰ ਨੂੰ ਵੀ ਆਓ ਆਪਾਂ ਮਿਲ ਕੇ ਅੰਨਦਾਤਾ ਨਾਲ ਖੜੀਏ ਤਾਂ ਕਿ ਜਿਹੜਾ ਦੇਸ਼ ਆ ਉਹ ਖੁਸ਼ਹਾਲੀ ਵੱਲ ਜਾਵੇ ਔਰ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਅਨਾਜ ਦੀ ਲੋੜ।